Ganga, Yamuna, Godavari, Ravi, Sutlej, ਇਹਨਾਂ ਦਾ ਸਾਡੇ ਇਤਿਹਾਸ ਨਾਲ ਰਿਸ਼ਤਾ ਹੈ। ਤੇ ਜਿਹੜੇ ਪੰਜਾਬ ਦੇ ਦਰਿਆ ਨੇ, ਇਹਨਾਂ ਨਾਲ ਵੀ ਗਹਿਰਾ ਸੰਬੰਧ ਹੈ, ਚਾਹੇ ਉਹ ਸਤਲੁਜ ਹੈ, ਚਾਹੇ ਉਹ ਬਿਆਸ ਹੈ, ਚਾਹੇ ਉਹ ਰਾਵੀ ਹੈ, ਚਾਹੇ ਉਹ ਜੇਹਲਮ ਹੈ, ਚਾਹੇ ਉਹ ਚਨਾਬ ਹੈ, ਚਾਹੇ ਪਰੇ ਸਿੰਧ ਹੈ, ਚਾਹੇ ਘੱਗਰ ਹੈ। ਦਰਿਆ ਪਹਿਲੋਂ ਵੀ ਤਬਾਹੀ ਮਚਾਉਂਦੇ ਹੁੰਦੇ ਸੀ, ਪਰ ਉਦੋਂ ਇੰਨੀ ਵੱਡੀ ਤਬਾਹੀ ਜਿਹੜੀ ਹੈ ਉਹ ਨਹੀਂ ਸੀ ਹੁੰਦੀ। ਪਾਣੀ ਜਿੰਨੀ ਤੇਜ਼ੀ ਦੇ ਨਾਲ ਆਉਂਦਾ ਸੀ, ਓਨੀ ਤੇਜ਼ੀ ਦੇ ਨਾਲ ਹੀ ਵਾਪਸ ਚਲਾ ਜਾਂਦਾ ਸੀ। ਇਸ ਕਰਕੇ ਹੀ ਬਾਣੀ ਦੇ ਵਿੱਚ ਸੰਸਾਰ ਦੀ ਮਾਇਆ ਨੂੰ ਪਾਤਸ਼ਾਹ ਨੇ ਹੜ੍ਹ ਦੇ ਪਾਣੀ ਵਾਂਗ ਦੱਸਿਆ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ, ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ੍ਹ ਕਾ ਜਲ। ਮਹਾਰਾਜ ਬਾਣੀ ਚ ਕਹਿੰਦੇ ਐ ਕਿ ਸੰਸਾਰ ਦਾ ਜਿਹੜਾ ਇਹ ਮਾਇਆ ਦਾ ਪ੍ਰਭਾਵ ਹੈ ਨਾ, ਇਹ ਥੋੜੇ ਸਮੇਂ ਵਾਸਤੇ ਹੈ। ਕਿੰਨੇ ਕੁ ਥੋੜੇ ਸਮੇਂ ਵਾਸਤੇ? ਕਹਿੰਦੇ ਤ੍ਰਿਣ ਕੀ ਅਗਨ, ਜਿਵੇਂ ਘਾਹ ਦੀ ਤਿੜ ਨੂੰ ਅੱਗ ਲਾ ਦਈਏ, ਕਿੰਨਾ ਕੁ ਚਿਰ ਮੱਚਦੀ ਹੈ? ਥੋੜੇ ਜਿਹੇ ਸਮੇਂ ਬਾਅਦ ਹੀ ਬੁਝ ਜਾਂਦੀ ਹੈ। ਮੇਘ ਕੀ ਛਾਇਆ, ਬੱਦਲਾਂ ਦੀ ਛਾਂ ਕਿੰਨਾ ਕੁ ਚਿਰ ਰਹਿੰਦੀ ਹੈ? ਤੇ ਪਾਤਸ਼ਾਹ ਆਖਰ ਚ ਕਹਿੰਦੇ ਗੋਬਿੰਦ ਭਜਨ ਬਿਨ ਹੜ ਕਾ ਜਲ। ਪਰਮੇਸ਼ਵਰ ਦੇ ਭਜਨ ਤੋਂ ਬਿਨਾ ਇਹ ਸੰਸਾਰ ਇਉਂ ਹੈ ਜਿਵੇਂ ਤਿਣਕੇ ਦੀ ਅੱਗ, ਬੱਦਲਾਂ ਦੀ ਛਾਂ ਤੇ ਹੜ੍ਹ ਦਾ ਪਾਣੀ। ਦਾ ਮਤਲਬ ਹੈ ਕਿ ਉਹਨਾਂ ਵੇਲਿਆਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਹੈ ਉਹ ਬਹੁਤਾ ਲੰਬਾ ਸਮਾਂ ਨਹੀਂ ਸੀ ਰਹਿੰਦਾ ਹੁੰਦਾ। ਤੇ ਇਹ ਕਦੋਂ ਤੋਂ ਹੋਣ ਲੱਗਿਆ? ਜਦੋਂ ਤੋਂ ਮਨੁੱਖ ਨੇ ਕੁਦਰਤੀ ਤੌਰ ਤੇ ਵਗ ਰਹੇ ਇਹਨਾਂ ਦਰਿਆਵਾਂ ਨੂੰ ਬੰਨ੍ਹ ਮਾਰਨੇ ਸ਼ੁਰੂ ਕੀਤੇ, ਡੈਮ ਬਣਾਉਣੇ ਸ਼ੁਰੂ ਕੀਤੇ। ਠੀਕ ਹੈ, ਡੈਮਾਂ ਨੇ ਫਾਇਦਾ ਵੀ ਦਿੱਤਾ। ਡੈਮ ਬਦਲ ਬਣਨ ਦੇ ਨਾਲ ਬਿਜਲੀ ਪੈਦਾ ਹੋਣ ਲੱਗੀ, ਸਿੰਚਾਈ ਲਈ ਨਹਿਰਾਂ ਨਿਕਲੀਆਂ। ਵਿਗਿਆਨ ਕੋਈ ਵੀ ਚੀਜ਼ ਬਣਾਉਂਦਾ ਹੈ ਨਾ, ਉਹਦਾ ਜੇ ਲਾਭ ਹੁੰਦਾ ਉਹਦਾ ਨੁਕਸਾਨ ਵੀ ਹੁੰਦਾ।
ਸਾਇੰਸ ਜੋ ਵੀ ਚੀਜ਼ ਤਿਆਰ ਕਰਦੀ ਹੈ, ਉਹਦਾ ਜਿੱਥੇ ਫਾਇਦਾ ਹੁੰਦਾ ਉੱਥੇ ਨੁਕਸਾਨ ਵੀ ਨਾਲ ਨਾਲ ਹੁੰਦਾ। ਤੁਸੀਂ ਕੋਈ ਮਰਜ਼ੀ ਚੀਜ਼ ਲੈ ਲਓ, ਤੁਸੀਂ ਕਾਰਾਂ, ਮੋਟਰਾਂ, ਗੱਡੀਆਂ, ਟੈਲੀਫੋਨ, ਇੰਟਰਨੈਟ, ਜੋ ਵੀ ਕੁਝ ਲੈ ਲਓ, ਜੇ ਇਹਦਾ ਫਾਇਦਾ ਹੈ ਤੇ ਇਹਦਾ ਨੁਕਸਾਨ ਵੀ ਹੈ। ਤਾਂ ਵਿਗਿਆਨਕ ਟੈਕਨੀਕ ਦੇ ਨਾਲ ਜਦੋਂ ਦਰਿਆਵਾਂ ਨੂੰ ਬੰਨ੍ਹ ਮਾਰੇ, ਇਹਨਾਂ ਨੇ ਫਾਇਦਾ ਵੀ ਦਿੱਤਾ ਤੇ ਇਹਨਾਂ ਨੇ ਨੁਕਸਾਨ ਵੀ ਕੀਤਾ। ਆ ਜਿਹੜਾ ਪਾਣੀ ਆਇਆ, ਇਸ ਪਾਣੀ ਦੇ ਆਉਣ ਦੇ ਪਿੱਛੇ ਇੱਕ ਤਾਂ ਕਾਰਨ ਹੈ ਕਿ ਪਹਾੜਾਂ ਦੇ ਵਿੱਚ ਬਾਰਿਸ਼ਾਂ ਬਹੁਤ ਹੋਈਆਂ। ਸਾਨੂੰ ਹਿਮਾਚਲ ਦੇ ਵਿੱਚ ਹੜ੍ਹਾਂ ਦੇ ਦੌਰਾਨ ਜਾਣ ਦਾ ਮੌਕਾ ਮਿਲਿਆ। ਉੱਥੇ ਕਿਸਾਨ ਇੱਕ ਅਲੱਗ ਸਮੱਸਿਆ ਨਾਲ ਜੂਝ ਰਹੇ ਸੀ। ਉਹ ਕਹਿੰਦੇ ਜੀ ਹੜ੍ਹਾਂ ਦਾ ਪਾਣੀ ਸਾਡੇ ਖੇਤ ਦੀ ਮਿੱਟੀ ਨੂੰ ਵਹਾ ਕੇ ਲੈ ਕੇ ਜਾ ਰਿਹਾ, ਤੇ ਜਦੋਂ ਇਹ ਬਾਰਿਸ਼ਾਂ ਰੁਕਣਗੀਆਂ ਸਾਨੂੰ ਕਹਿੰਦੇ ਇੱਕ ਕਨਾਲ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਟਰਾਲੀਆਂ ਮਿੱਟੀ ਦੀਆਂ ਪਾਉਣੀਆਂ ਪੈਣਗੀਆਂ, ਫੇਰ ਫਸਲ ਆਊ। ਜਿਵੇਂ ਆਪਣੇ ਖੇਤਾਂ 'ਚ ਮਿੱਟੀ ਚੜ੍ਹ ਗਈ ਨਾ, ਤੇ ਆਪਾਂ ਨੂੰ ਫਿਕਰ ਸੀ ਵੀ ਮਿੱਟੀ ਚੁੱਕਣੀ ਪਊਗੀ, ਤੇ ਉੱਥੇ ਹਿਮਾਚਲ ਦੇ ਕਿਸਾਨਾਂ ਨੂੰ ਫਿਕਰ ਸੀ ਵੀ ਮਿੱਟੀ ਪਾਉਣੀ ਪਊਗੀ। ਉੱਥੋਂ ਮਿੱਟੀ ਰੋੜ ਲਈ ਤੇ ਇੱਥੇ ਮਿੱਟੀ ਛੱਡਤੀ। ਇਹ ਉਹਨਾਂ ਨੂੰ ਨੁਕਸਾਨ ਝੱਲਣਾ ਪਿਆ। ਬਹੁਤ ਜ਼ਿਆਦਾ ਬਾਰਿਸ਼ਾਂ ਹੋਈਆਂ ਤੇ ਬਾਰਿਸ਼ਾਂ ਦੇ ਜ਼ਿਆਦਾ ਹੋਣ ਦਾ ਕਾਰਨ ਜਿਹੜੀਆਂ ਪਹਾੜੀ ਸਟੇਟਾਂ ਨੇ, ਚਾਹੇ ਉਹ ਜੰਮੂ ਕਸ਼ਮੀਰ ਹੈ, ਚਾਹੇ ਉਹ ਹਿਮਾਚਲ ਹੈ, ਚਾਹੇ ਉਹ ਉੱਤਰਾਖੰਡ ਹੈ, ਇੱਥੇ ਧੜਾ ਧੜ ਦਰਖਤਾਂ ਦੀ ਕਟਾਈ ਤੇ ਧੜਾ ਧੜ ਜਿਹੜੇ ਹੈ ਉਹ ਬਣ ਰਹੇ ਹੋਟਲ, ਬਿਲਡਿੰਗਾਂ ਵੱਡੀਆਂ ਵੱਡੀਆਂ ਜਿਹੜੀਆਂ ਪਹਾੜਾਂ ਨੂੰ ਕੱਟ ਕੇ ਜਿਹੜੀਆਂ ਹੈ ਉਹ ਬਣਾਈਆਂ ਜਾ ਰਹੀਆਂ, ਸੜਕਾਂ ਕੱਢੀਆਂ ਜਾ ਰਹੀਆਂ ਪਹਾੜਾਂ ਨੂੰ ਕੱਟ ਕੇ, ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਨੇ ਗੁਫਾਵਾਂ, ਸੁਰੰਗਾਂ ਬਣਾਈਆਂ ਜਾ ਰਹੀਆਂ ਨੇ ਪਹਾੜਾਂ ਨੂੰ ਕੱਟ ਕੇ। ਇਹ ਵੱਧ ਬਾਰਿਸ਼ਾਂ ਦਾ ਕਾਰਨ ਬਣਿਆ। ਤੇ ਦੂਸਰਾ ਜਿਹੜਾ ਕਾਰਨ ਇਹਨਾਂ ਹੜ੍ਹਾਂ ਨੂੰ ਜਿਹੜਾ ਸੀ ਪੈਦਾ ਕਰਨ ਪਿੱਛੇ ਗਿਣਿਆ ਗਿਆ, ਉਹ ਸੀ ਡੈਮ ਪ੍ਰਬੰਧਕਾਂ ਦੀ ਮਿਸਮੈਨੇਜਮੈਂਟ। ਕਿਉਂਕਿ ਗਰਮੀ ਦੇ ਵਿੱਚ ਉਹਨਾਂ ਨੂੰ ਚਾਹੀਦਾ ਸੀ ਕਿ ਵੱਧ ਪਾਣੀ ਛੱਡ ਕੇ, ਵੈਸੇ ਵੀ ਪੱਚੀ ਪਰਸੈਂਟ ਪਾਣੀ ਜਿਹੜਾ ਉਹ ਦਰਿਆਵਾਂ ਦੇ ਵਿੱਚ ਵਗਦਾ ਰਹਿਣਾ ਚਾਹੀਦਾ, ਪਰ ਇਹ ਸਾਰਾ ਪਾਣੀ ਰੋਕ ਲੈਂਦੇ ਨੇ। ਇਸ ਲਈ ਰੋਕ ਲੈਂਦੇ ਨੇ ਕਿਉਂਕਿ ਬਾਹਰਲੇ ਸੂਬਿਆਂ ਨੂੰ ਪਾਣੀ ਦੇ ਦੇਣਾ ਦੇਣਾ ਹੁੰਦਾ, ਰਾਜਸਥਾਨ ਨੂੰ ਪਾਣੀ ਦੇਣਾ ਹੁੰਦਾ, ਹਰਿਆਣੇ ਨੂੰ ਪਾਣੀ ਦੇਣਾ ਹੁੰਦਾ।
ਡੈਮ ਖਾਲੀ ਨਹੀਂ ਕਰਦੇ, ਤੇ ਜਦੋਂ ਬਾਰਿਸ਼ਾਂ ਆਉਂਦੀਆਂ ਨੇ ਉਦੋਂ ਉਹਨਾਂ ਦੇ ਡੈਮ ਜਿਹੜੇ ਆ ਉਹ ਅੱਧੇ ਪਚੱਧੇ ਭਰੇ ਹੁੰਦੇ ਆ, ਤੇ ਫਿਰ ਇਹਨਾਂ ਤੋਂ ਪਾਣੀ ਸੰਭਦਾ ਨਹੀਂ, ਫਿਰ ਇੱਕਦਮ ਗੇਟ ਖੋਲ੍ਹ ਦਿੰਦੇ ਆ। ਤੇ ਜਦੋਂ ਇੱਕਦਮ ਗੇਟ ਖੋਲ੍ਹ ਦਿੰਦੇ ਆ ਤੇ ਫਿਰ ਪੰਜਾਬ ਜਿਹੜਾ ਹੈ ਉਹ ਹੜ੍ਹ ਜਾਂਦਾ ਹੈ ਪਾਣੀਆਂ 'ਚ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈ ਉਹ ਨੁਕਸਾਨ ਉਠਾਉਣਾ ਪੈਂਦਾ ਹੈ। ਇਹ ਦੋ ਕਾਰਨ ਹੋਏ ਆ ਇਸ ਵਾਰ, ਬਾਰਿਸ਼ਾਂ ਦਾ ਬਹੁਤ ਜ਼ਿਆਦਾ ਹੋਣਾ ਪਹਾੜਾਂ 'ਚ ਤੇ ਡੈਮ ਪ੍ਰਬੰਧਕਾਂ ਦੀ ਮਿਸਮੈਨੇਜਮੈਂਟ। ਹੁਣ ਜਿਹੜੀਆਂ ਜ਼ਿਆਦਾ ਬਾਰਿਸ਼ਾਂ ਹੋਈਆਂ ਉੱਥੇ ਤਾਂ ਅਸੀਂ ਬੇਬਸ ਹਾਂ, ਹਾਲਾਂਕਿ ਇਹਦੇ ਪਿੱਛੇ ਵੀ ਕਾਰਨ ਜਿਹੜਾ ਮਨੁੱਖ ਹੀ ਆ, ਕੁਦਰਤ ਨਾਲ ਛੇੜਛਾੜ ਕਰ ਰਿਹਾ ਮਨੁੱਖ, ਪਰ ਚਲੋ ਉੱਥੇ ਅਸੀਂ ਬੇਬਸੀ ਜ਼ਾਹਰ ਕਰ ਦਿੰਦੇ। ਪਰ ਜਿਹੜੀ ਮਿਸਮੈਨੇਜਮੈਂਟ ਹੋਈ ਹੈ ਇਹਦੇ ਲਈ ਹੁਣ ਕਿਹਨੂੰ ਕਟਹਿਰੇ 'ਚ ਖੜਾ ਕੀਤਾ ਜਾਏ? ਜੇ ਪੰਜਾਬ ਸਰਕਾਰ ਨੂੰ ਕੀਤਾ ਜਾਏ ਤੇ ਪੰਜਾਬ ਸਰਕਾਰ ਹੱਥ ਖੜੇ ਕਰ ਲੈਂਦੀ, ਜੇ ਕੇਂਦਰ ਨੂੰ ਕਰਦੇ ਆ ਤੇ ਉਹ ਵੀ ਜਿਹੜਾ ਹੈ ਕੋਈ ਲੜ ਫੱਲਾ ਨਹੀਂ ਪੜਾਉਂਦੇ। ਰਿਪੇਰੀਅਨ ਕਾਨੂੰਨ ਜਿਹੜਾ ਦੁਨੀਆ ਦਾ ਕਾਨੂੰਨ ਹੈ, ਰਿਪੇਰੀਅਨ ਕਾਨੂੰਨ ਜਿਹੜਾ ਉਹ ਇਹ ਕਹਿੰਦਾ ਹੈ ਕਿ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਸਭ ਤੋਂ ਪਹਿਲਾ ਹੱਕ ਜਿਹੜਾ ਹੈ ਉਸ ਧਰਤੀ ਦੇ ਲੋਕਾਂ ਦਾ ਹੈ ਜੋ ਦਰਿਆਵਾਂ ਦੇ ਪਾਣੀਆਂ ਦਾ ਨੁਕਸਾਨ ਵੀ ਝੱਲਦੇ, ਦੂਜੀਆਂ ਸਟੇਟਾਂ ਦਾ ਨਹੀਂ, ਉਹਨਾਂ ਸਟੇਟਾਂ ਦਾ ਹੱਕ ਹੈ। ਰਿਪੇਰੀਅਨ ਕਾਨੂੰਨ ਜਿਹੜਾ ਹੈ ਉਹ ਕਹਿੰਦਾ ਹੈ ਕਿ ਦਰਿਆਵਾਂ ਦੇ ਪਾਣੀਆਂ ਦੇ ਉੱਤੇ ਉਹਨਾਂ ਦਾ ਹੱਕ ਹੈ ਜਿਨ੍ਹਾਂ ਸਟੇਟਾਂ ਦੇ ਵਿੱਚੋਂ ਦੀ ਹਿੱਕ ਚੀਰ ਕੇ ਦਰਿਆ ਗੁਜ਼ਰਦੇ ਨੇ ਤੇ ਜਿਹੜੇ ਲੋਕ ਉਹਨਾਂ ਦਰਿਆਵਾਂ ਦੀ ਮਾਰ ਵੀ ਝੱਲਦੇ ਨੇ। ਹੁਣ ਰਾਵੀ ਪੰਜਾਬ ਦੀ ਹਿੱਕ ਚੀਰ ਕੇ ਲੰਘਦਾ, ਸਤਲੁਜ ਪੰਜਾਬ ਦੀ ਹਿੱਕ ਚੀਰ ਕੇ ਲੰਘਦਾ, ਬਿਆਸ ਪੰਜਾਬ ਦੀ ਹਿੱਕ ਚੀਰ ਕੇ ਲੰਘਦਾ, ਪੰਜਾਬ ਦੀ ਹਿੱਕ ਤੇ ਚੱਲਦੇ ਨੇ ਇਹ। ਤੇ ਜਦੋਂ ਇਹ ਉਫਾਨ ਦੇ ਉੱਤੇ ਆਉਂਦੇ ਤੇ ਨੁਕਸਾਨ ਵੀ ਪੰਜਾਬ ਝੱਲਦਾ ਹੈ। ਤੇ ਰਾਜਸਥਾਨ ਨੂੰ ਪਾਣੀ ਮੁਫਤ 'ਚ, ਹਰਿਆਣੇ ਨੂੰ ਪਾਣੀ ਮੁਫਤ 'ਚ, ਕੋਈ ਰਿਵਲਟੀ ਨਹੀਂ। ਚਲੋ ਦੇ ਦਿਓ, ਪਰ ਉਹਨਾਂ ਨੂੰ ਪੈਸੇ ਦੇਣੇ ਚਾਹੀਦੇ। ਅੱਜ ਤਾਂ ਪਾਣੀ ਮੁੱਲ ਵਿਕਣ ਲੱਗ ਪਿਆ, ਵੀਹ ਵੀਹ ਤੀਹ ਤੀਹ ਚਾਲੀ ਚਾਲੀ ਰੁਪਏ ਦੀਆਂ ਬੋਤਲਾਂ 'ਚ ਪਾਣੀ ਮਿਲਦਾ, ਤੇ ਰਾਜਸਥਾਨ ਨੂੰ ਕਿੰਨਾ ਪਾਣੀ ਜਾ ਰਿਹਾ। ਚਲੋ ਉਹਨਾਂ ਲੋਕਾਂ ਨੂੰ ਜ਼ਰੂਰਤ ਹੈ ਪਾਣੀ ਦੀ, ਖੇਤੀ ਲਈ ਪਾਣੀ ਦੀ ਜ਼ਰੂਰਤ ਹੈ, ਪਿਆਸ ਬੁਝਾਉਣ ਲਈ ਪਾਣੀ ਦੀ ਜ਼ਰੂਰਤ ਹੈ, ਹਰਿਆਣੇ ਨੂੰ ਪਾਣੀ ਦੀ ਜ਼ਰੂਰਤ ਹੈ, ਪਿਆਸ ਬੁਝਾਉਣ ਦੇ ਲਈ ਜ਼ਰੂਰਤ ਹੈ, ਖੇਤੀ ਲਈ ਜ਼ਰੂਰਤ ਹੈ, ਲੈ ਲੈਣ, ਪਰ ਉਹਦੀ ਕੀਮਤ ਅਦਾ ਕਰਨ।
ਤੇ ਜਿਹੜੀ ਕੀਮਤ ਉਹ ਦੇਣ ਦਰਿਆਈ ਪਾਣੀਆਂ ਦੇ ਬਦਲੇ, ਜਿਹੜਾ ਨਹਿਰਾਂ ਰਾਹੀਂ ਉਹਨਾਂ ਸਟੇਟਾਂ ਨੂੰ ਮਿਲਦਾ ਹੈ, ਜਿਹੜੀ ਕੀਮਤ ਉਹ ਪੰਜਾਬ ਨੂੰ ਉਹ ਦੇਣ, ਉਹ ਕੀਮਤ ਜਿਹੜੀ ਹੈ ਉਹ ਦਰਿਆਵਾਂ ਨੂੰ ਠੀਕ ਕਰਨ ਦੇ ਉੱਤੇ ਖਰਚ ਹੋਵੇ, ਉਹ ਨਹਿਰਾਂ ਨੂੰ ਸਾਫ਼ ਕਰਨ ਦੇ ਉੱਤੇ ਖਰਚ ਹੋਵੇ, ਹੜ੍ਹਾਂ ਤੋਂ ਵੱਧ ਤੋਂ ਵੱਧ ਜਿਹੜਾ ਹੈ ਉਹ ਬਚਾਅ ਲਈ ਖਰਚ ਹੋਵੇ। ਇੰਨਾ ਕੁ ਤਾਂ ਹੱਕ ਬਣਦਾ ਨਾ ਪੰਜਾਬ ਦੇ ਲੋਕਾਂ ਦਾ। ਜੇ ਪੰਜਾਬ ਕੋਲਾ ਚੁੱਕਦਾ ਬਿਹਾਰ ਤੋਂ, ਝਾਰਖੰਡ ਤੋਂ, ਤੇ ਉਹਦੀ ਕੀਮਤ ਦਿੰਦਾ। ਜੇ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਤੋਂ ਕੋਈ ਵੀ ਚੀਜ਼ ਆਉਂਦੀ ਹੈ ਤੇ ਪੰਜਾਬ ਉਹਦੀ ਕੀਮਤ ਦਿੰਦਾ। ਤੇ ਜਦੋਂ ਪੰਜਾਬ ਕੀਮਤ ਦਿੰਦਾ ਹੈ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਸਮਾਨ ਦੀ, ਚਾਹੇ ਉਹ ਕੋਲਾ ਹੈ, ਚਾਹੇ ਉਹ ਲੋਹਾ ਹੈ, ਚਾਹੇ ਕੁਝ ਵੀ ਹੈ, ਤੇ ਫਿਰ ਪੰਜਾਬ ਦੇ ਕੋਲ ਤਾਂ ਪਾਣੀ ਹੈ ਤੇ ਪੰਜਾਬ ਨੂੰ ਪਾਣੀਆਂ ਦੀ ਕੀਮਤ ਤਾਂ ਮਿਲਣੀ ਚਾਹੀਦੀ ਹੈ ਨਾ, ਨਹੀਂ ਮਿਲਦੀ। ਇਹ ਪੰਜਾਬ ਨਾਲ ਧੱਕਾ ਹੈ, ਇਹ ਸਰਾਸਰ ਧੱਕਾ ਹੈ। ਔਰ ਜਿੰਨੀਆਂ ਵੀ ਸਰਕਾਰਾਂ ਪੰਜਾਬ ਦੇ ਵਿੱਚ ਪਹਿਲੋਂ ਰਹੀਆਂ ਨੇ, ਉਹ ਇਸ ਧੱਕੇ ਦੇ ਖਿਲਾਫ ਆਵਾਜ਼ ਤਾਂ ਮਾੜੀ ਮੋਟੀ ਚੁੱਕਦੀਆਂ ਰਹੀਆਂ, ਪਰ ਸਾਰਥਕ ਕੰਮ ਜਿਹੜਾ ਹੈ ਉਹ ਕਿਸੇ ਨੇ ਨਹੀਂ ਕੀਤਾ। ਇਹੋ ਹੀ ਕਾਰਨ ਹੈ ਕਿ ਜਦੋਂ ਦਰਿਆ ਸੁੱਕ ਜਾਂਦੇ ਨੇ ਤੇ ਅਸੀਂ ਆਪਣਾ ਜ਼ਮੀਨ ਹੇਠਲਾ ਪਾਣੀ ਕੱਢ ਕੱਢ ਕੇ ਜਿਹੜਾ ਮੁਕਾਉਣ ਵਾਲੇ ਪਾਸੇ ਤੁਰ ਪੈਂਦੇ ਆ, ਤੇ ਜਦੋਂ ਦਰਿਆ ਉਫਾਨ ਤੇ ਆਉਂਦੇ ਆ ਤੇ ਉਦੋਂ ਫਿਰ ਨੁਕਸਾਨ ਅਸੀਂ ਹੜ੍ਹਾਂ ਦਾ ਝੱਲਦੇ ਹਾਂ। ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ ਇਸ ਮੰਚ ਤੋਂ ਕਿ ਇਹਨਾਂ ਹੜ੍ਹਾਂ ਨੇ ਸਾਨੂੰ ਇੱਕ ਕੀਤਾ, ਇਸ 'ਚ ਕੋਈ ਸ਼ੱਕ ਨਹੀਂ ਹੈ। ਪੰਜਾਬ ਦਾ ਇਤਿਹਾਸ ਹੈ ਕਿ ਜਦੋਂ ਜਦੋਂ ਹੀ ਅਸੀਂ ਸੌਖੇ ਹੁੰਨੇ ਆ ਨਾ, ਉਦੋਂ ਉਦੋਂ ਅਸੀਂ ਅਵੇਸਲੇ ਹੋ ਜਾਂਦੇ ਹਾਂ। ਜਦੋਂ ਜਦੋਂ ਸਾਡੇ ਤੇ ਮੁਸ਼ਕਲ ਆਉਂਦੀ ਹੈ, ਉਦੋਂ ਉਦੋਂ ਅਸੀਂ ਜਿਹੜਾ ਹੈ ਉਹ ਸੰਘਰਸ਼ ਲਈ ਇਕੱਠੇ ਹੋ ਜਾਂਦੇ ਹਾਂ। ਮੁਸ਼ਕਲ ਸਾਨੂੰ ਇਕੱਠਾ ਕਰਦੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਹੀ ਕਰਨਾ ਪਵੇ। ਪਰ ਸਾਨੂੰ ਇੰਨਾ ਕੁ ਹੌਸਲਾ ਜ਼ਰੂਰ ਹੈ ਕਿ ਇਹ ਮੁਸ਼ਕਲਾਂ ਸਾਨੂੰ ਤੋੜਦੀਆਂ ਨਹੀਂ ਹੈ, ਨਾ ਤੋੜ ਸਕਦੀਆਂ, ਨਾ ਤੋੜ ਸਕਦੀਆਂ। ਇਸ ਲਈ ਅਸੀਂ ਇੱਕ ਹੋਏ, ਇਕੱਠੇ ਹੋਏ, ਇੱਕ ਦੂਜੇ ਦੀ ਮਦਦ ਕੀਤੀ, ਇੱਕ ਦੂਜੇ ਦੀ ਸਹਾਇਤਾ ਕੀਤੀ, ਸਾਡੇ ਤੇ ਗੁਰੂ ਨੇ ਕਿਰਪਾ ਕੀਤੀ, ਅਸੀਂ ਭਾਈਚਾਰਕ ਸਾਂਝ ਨੂੰ ਵੀ ਬਰਕਰਾਰ ਰੱਖਿਆ, ਉਸ ਨੂੰ ਹੋਰ ਵਧਾਇਆ। ਇਹ ਸਾਡਾ ਜਿਹੜਾ ਖਾਸਾ ਹੈ ਜੋ ਸਾਨੂੰ ਗੁਰੂ ਸਾਹਿਬਾਨਾਂ ਨੇ ਬਖਸ਼ਿਆ।